ਵੀਰੋ, ਇਹ ਜਗਰਾਜ ਬਾਈ ਹੈ ਪਿੰਡ ਕੁੱਤੀਵਾਲ ਕਲਾਂ ਤੋਂ, ਜਿਨ੍ਹਾਂ ਨੇ ਮੋਬਾਈਲ ਰੇਹੜਾ ਬਣਾਇਆ ਹੋਇਆ ਹੈ। ਘਰੇ ਆ ਕੇ ਇਹ ਸਾਰੇ ਕੰਮ ਕਰਦੇ ਨੇ, ਜਿਵੇਂ ਮਸ਼ੀਨ ਦੇ ਟੋਕੇ ਲਾਉਣੇ, ਕੈਂਚੀਆਂ ਲਾਉਣੀਆਂ ਤੇ ਹੋਰ ਕੋਈ ਚੀਜ਼ ਲੋਹੇ ਦੀ, ਖੁਰਪੀਆਂ, ਕਸੀਏ, ਕੁਹਾੜੀਆਂ ਤੇ ਕਹੀਆਂ ਤਿੱਖੀਆਂ ਕਰਵਾਉਣੀਆਂ ਨੇ ਜਾਂ ਕਟਵਾਉਣੀਆਂ ਨੇ, ਜੋ ਵੀ ਆਪਾਂ ਖੇਤੀਬਾੜੀ ਦਾ ਕੰਮ ਕਰਵਾਉਣੇ ਆ, ਉਹ ਇਹ ਵੀਰ ਘਰੇ ਆ ਕੇ ਕਰਦਾ। ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਤੋਂ ਸੁਣਦੇ ਹਾਂ।
ਟੋਕੇ ਵੀ ਲਾਉਣੇ, ਆਰੀਆਂ ਵੀ ਲਾਉਣੇ, ਕਣਕ ਵਾਲੇ ਢੋਲ ਵੀ ਸਮਾਰਦੇ, ਮਤਲਬ ਗੈਸੀ ਚੁੱਲ੍ਹੇ ਵੀ ਸਮਾਰਦੇ ਤੇ ਆਪਣਾ ਗੋਬਰ ਗੈਸ ਚੁੱਲ੍ਹੇ ਤੇ ਡੰਡੀਆਂ ਚਾਹ ਵਾਲੇ ਟੋਪੀਆਂ ਦੀਆਂ। ਤੇ ਕੋਈ ਕਈ ਵਾਰੀ ਕਿਸੇ ਦਾ ਕੋਈ ਢੱਕਣ ਢੁੱਕਣ ਫਸ ਜਾਂਦਾ ਹੈਗਾ, ਉਹ ਵੀ ਕੱਢ ਦਈਦਾ। ਤੇ ਕੈਂਚੀਆਂ ਲਾ ਦਿੰਦੇ ਹਾਂ, ਭੱਠੀਆਂ ਵੀ ਸਮਾਰ ਦਿੰਦੇ ਹਾਂ, ਗੋਬਰ ਗੈਸ ਚੁੱਲ੍ਹੇ ਸਮਾਰ ਦਿੰਦੇ ਹਾਂ ਤੇ ਅਲਮਾਰੀਆਂ, ਪੇਟੀਆਂ, ਇਹਨਾਂ ਦੇ ਲੌਕ ਵੀ ਲਾ ਦਿੰਦੇ ਹਾਂ।
ਘਰੇ ਆ ਕੇ ਸਾਰਾ ਸਰਵਿਸ?
ਹਾਂਜੀ, ਘਰੇ ਜਾ ਕੇ ਅਗਲੇ ਦੇ ਸਰਵਿਸ ਕਰ ਦਿੰਦੇ ਹਾਂ। ਸਾਰਾ ਸਮਾਨ ਮੇਰੇ ਕੋਲ ਆ ਰੇਹੜੇ 'ਚ, ਅਗਲੇ ਦੇ ਉੱਥੇ ਜਾ ਕੇ ਘਰੇ ਲਾ ਦੇਣਾ। ਹੁਣ ਗੁਰਦੀਪ ਕੇ ਘਰੇ ਉੱਥੇ ਟੋਕੇ ਲਾ ਕੇ ਆਊਂ। ਚਲੋ ਜੀ।
ਤੇ ਫੋਨ ਨੰਬਰ ਇੱਕ ਵਾਰੀ ਦੁਬਾਰੇ ਬੋਲ ਦੇ, ਕੋਈ ਤੈਨੂੰ ਸੱਦ ਸਕਦਾ ਤਾਂ।
9781386251।
ਠੀਕ।